ਗਉੜੀ ਮਹੱਲਾ ਪੰਜਵਾ। ਜਾ ਕਉ ਬਿਸਰੈ RAM ਨਾਮ,
ਹੇ ਭਾਈ, ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਭੁੱਲ ਜਾਂਦਾ ਹੈ, ਉਸੇ ਨੂੰ ਕਾਲ ਦੀ ਪੀੜ ਬਣੀ ਰਹਿੰਦੀ ਹੈ, ਰੋਗਾਂ ਦੀ ਪੀੜ ਬਣੀ ਰਹਿੰਦੀ ਹੈ।
ਤਾਹੂ ਕਉ ਪੀਰ।
ਉਹਨਾਂ ਨੂੰ ਪੀਰ ਬਣਨ ਦੀ ਭੁੱਖ ਬਣੀ ਰਹਿੰਦੀ ਹੈ ਵੀ ਪੀਰ ਬਣ ਕੇ ਪੂਜਾ ਕਰਾ ਲਈਏ। ਜਿਨ੍ਹਾਂ ਨੂੰ ਪਰਮੇਸ਼ਰ ਚੇਤੇ, ਉਹ ਕਾਹਨੂੰ ਕਿਸੇ ਪੀੜਾ ਵਿੱਚ ਪੈਂਦੇ, ਉਹਨਾਂ ਨੂੰ ਪੀਰ ਬਣਨ ਦੀ ਲੋੜ ਨਹੀਂ। ਉਹ ਦਾਸਾਂ ਦੇ ਦਾਸ ਬਣ ਕੇ ਰਹਿੰਦੇ ਹਨ। ਉਹ ਪੀਰ ਆਦਿ ਘਾਟੀਆਂ ਦੀਆਂ ਜੂਨਾਂ 'ਚ ਕਾਹਨੂੰ ਭਰਮਣਗੇ।
ਸਾਧ ਸੰਗਤ ਮਿਲ ਹਰ ਰਵੈ,
ਸਾਧ ਸੰਗਤ ਮਿਲ ਕੇ ਹਰੀ ਅਕਾਲ ਪੁਰਖ ਦੇ ਨਾਮ ਨੂੰ ਰਵਾ ਉਚਾਰਦੇ ਹਨ।
ਤੇ ਗੁਣੀ ਗਹੀਰ।
ਉਹ ਗੁਣਾਂ ਦੇ ਗਹੀਰ ਖਜ਼ਾਨੇ ਸਮੁੰਦਰ ਬਣ ਜਾਂਦੇ ਹਨ।
ਰਹਾਉ। ਜਾ ਕਉ ਗੁਰਮੁਖ ਹਿਰਦੈ ਬੁੱਧ,
ਜਿਨ੍ਹਾਂ ਦੀ ਗੁਰਾਂ ਦੁਆਰਾ ਗੁਰਮੁਖ ਦੇ ਹਿਰਦੇ ਦੇ ਅੰਦਰ ਬੁੱਧੀ ਪ੍ਰਾਪਤ ਹੋਈ, ਆਤਮ ਵਿਸ਼ੈਣੀ ਬੋਧ ਵਾਲੀ ਬੁੱਧੀ ਪ੍ਰਾਪਤ ਹੋਈ ਹਿਰਦੇ ਦੀ ਗੁਰਾਂ ਦੁਆਰਾ,
ਤਾ ਕੇ ਕਰ ਤਲ ਨਵ ਨਿਧ ਸਿੱਧ।
ਉਹਦੀ ਹੱਥ ਦੀ ਤਲੀ ਤੇ 9 ਨਿਧੀਆਂ ਤੇ 18 ਸਿੱਧੀਆਂ ਮਾਰਾਂ ਰੱਖੀਆਂ ਹੋਈਆਂ, ਜੋ ਚਾਹੇ ਉਹ ਕਰ ਸਕਦਾ ਹੈ।
ਜੋ ਜਾਣੈ ਹਰ ਪ੍ਰਭ ਧਨੀ,
ਜਿਹੜੇ ਅਕਾਲ ਪੁਰਖ ਵਾਹਿਗੁਰੂ ਨੂੰ ਮਾਲਕ ਜਾਣਦੇ, ਧਨੀ ਜਾਣਦੇ ਹਨ,
ਕਿਛ ਨਾਹੀ ਤਾ ਕੈ ਕਮੀ।
ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕਮੀ ਨਹੀਂ ਰਹਿੰਦੀ। ਹਰ ਤਰ੍ਹਾਂ ਚੜ੍ਹਦੀਆਂ ਕਲਾ ਵਿੱਚ ਹੀ ਰਹਿੰਦੇ ਹਨ ਜੀਵਨ ਉਹਨਾਂ ਦੇ।
ਕਰਨ ਹਾਰ ਪਛਾਨਿਆ,
ਜਿਨ੍ਹਾਂ ਨੇ ਕਰਨਹਾਰ ਪਰਮੇਸ਼ਰ ਨੂੰ ਆਪਣਾ ਆਸਰਾ ਪਛਾਣ ਲਿਆ ਹੈ,
ਸਰਬ ਸੂਖ ਰੰਗ ਮਾਣਿਆ।
ਉਹਨਾਂ ਨੂੰ ਸਾਰਿਆਂ ਸੁੱਖਾਂ ਦਾ ਜੋ ਆਨੰਦ ਹੈ ਪਰਮੇਸ਼ਰ ਉਸ ਦੇ ਸਰੂਪ ਦੇ ਆਨੰਦ ਨੂੰ ਮਾਣਿਆ ਹੈ।
ਹਰ ਧਨ ਜਾ ਕੈ ਗ੍ਰਹਿ ਵਸੈ,
ਜਿਨ੍ਹਾਂ ਦੇ ਘਰ ਵਿੱਚ ਹਰੀ ਦਾ ਨਾਮ ਰੂਪੀ ਧਨ ਵਸਦਾ ਹੈ,
ਕਹੋ ਨਾਨਕ ਤਿਨ ਸੰਗ ਦੁਖ ਨਸੈ।
ਸਤਿਗੁਰੂ ਜੀ ਕਹਿੰਦੇ ਉਹਨਾਂ ਪਿਆਰਿਆਂ ਦੀ ਸੰਗਤ ਕਰਕੇ ਜੰਮਣ ਮਰਨ ਦੇ ਦੁੱਖ ਨੱਸ ਜਾਂਦੇ, ਨਾਸ ਹੋ ਜਾਂਦੇ ਹਨ।
ਗਉੜੀ ਮਹੱਲਾ ਪੰਜਵਾ। ਗਰਬ ਵੱਡੋ ਮੂਲ ਇਤਨੋ,
ਇਹ ਜੀਵ ਹੰਕਾਰ ਬੜਾ ਕਰਦਾ ਤੂੰ, ਗਰਵ ਬੜਾ ਕਰਦਾ ਹੈ, ਜੋ ਅਸਮਾਨ ਨਾ ਮਾਵਨੀ ਤਨ ਨੱਕ ਨੱਥਾਂ ਪਾਏ। ਮੂਲ ਤੇ ਹੱਕ ਦਿਨ ਦਾ ਸਰੀਰ ਹੀ ਹੈ, ਪਤਾ ਨਹੀਂ ਹਿਰਕੀ ਨਾਲ ਹੀ ਪ੍ਰਾਣ ਨਾਸ ਹੋ ਜਾਣੇ ਕਿ ਹਾਰਟ ਫੇਲ ਹੀ ਹੋ ਜਾਣਾ ਹੈ। ਮੂਲ ਤੇਰਾ ਇੰਨਾ ਕੀ ਹੈ? ਸਾਹ ਹਰ ਜਪਦਿਆਂ ਖਿੰਟਲ ਨਾ ਕੀਤੀ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੇ ਕਿ ਨਾ ਆਵੇ ਰਾਮ, ਇੰਨਾ ਹੀ ਮੁੱਢ ਹੈ। ਹਮ ਆਦਮੀ ਹਾਂ, ਇੱਕਦਮ ਹੀ ਮੋਹਲਤ ਮੌਤ ਨੇ ਜਾਣਾ। ਇੱਕ ਸਾਹ ਦੇ ਆਦਮੀ ਹੈ, ਜੇ ਸਾਹ ਆਉਂਦਾ ਤਾਂ ਆਦਮੀ ਹੈ, ਜੇ ਨਹੀਂ ਆਉਂਦਾ ਤਾਂ ਮੁਰਦਾ ਹੈ। ਇਸ ਪ੍ਰਕਾਰ ਇੰਨਾ ਮੁੱਢ ਹੈ ਸਿਰਫ, ਤੇ ਹੰਕਾਰ ਕਿੱਡਾ ਵੱਡਾ ਕਰ ਰਿਹਾ ਹੈ, ਅਸਮਾਨ ਤੱਕ ਨਹੀਂ ਨਿਉਂਦਾ ਹੈ।
ਰਹਿਨ ਨਹੀਂ ਗਹੁ ਕਿਤਨੋ।
ਰਹਿਣਾ ਇਹ ਸੰਸਾਰ 'ਚ ਹੈ ਨਹੀਂ ਜਿਉਂਦਿਆਂ। ਤੇ ਗਹੁ ਕਿਤਨੋਂ ਗਹੁ ਨਾ ਪਕੜਦਾ ਹੁੰਦਾ, ਪਕੜ ਕਿੰਨੀ ਕਰਦਾ, ਖਿਆਲ ਕਿੰਨਾ ਕਰਦਾ ਰਹਿੰਦਾ ਹਰ ਵਕਤ, ਹਰ ਇੱਕ ਚੀਜ਼ ਦਾ ਗਹੁ ਖਿਆਲ ਕਰਦਾ ਰਹਿੰਦਾ ਕਿ ਮੇਰੇ ਕੋਲੇ ਰਵੇ।
ਰਹਾਉ ਬਿਵਰਜਤ ਵੇਦ ਸੰਤਨਾ,
ਜਿਹਨੂੰ ਵਿਸ਼ੇਸ਼ ਕਰਕੇ ਵਰਜਿਤ ਰੋਕਦੇ ਆ, ਚਾਰੇ ਵੇਦ ਵੀ ਵਿਸ਼ੇ ਮਾੜੇ ਹੈ, ਸੰਤ ਮਹਾਤਮਾ ਵੀ ਕਹਿੰਦੇ ਆ ਬੁਰਿਆਈ ਮਾੜੀ ਹੈ।
ਕੁਆਹੂ ਸਿਓ ਰੇ ਹਿਤਨੋ।
ਉਹਨਾਂ ਲੋਕਾਂ ਦੇ ਨਾਲ ਠੱਗੀਆਂ ਮਾਰਨੀਆਂ, ਝਗੜੇ ਪਾਉਣੇ, ਈਰਖਾ ਕਰਨੀ, ਉਸ ਦੇ ਨਾਲ ਸਾਡਾ ਹਿੱਤ ਲੱਗਾ ਹੋਇਆ। ਉਹਨਾਂ ਕੰਮਾਂ, ਜਿਹੜੇ ਕੰਮਾਂ ਨੂੰ ਕਾਮ ਕ੍ਰੋਧ ਤੋਂ ਸੰਤ ਵੀ ਵੇਦ ਵੀ ਸਾਰੇ ਵਿਸ਼ੇਸ਼ ਕਰਕੇ ਵਰਜਦੇ ਹੈ, ਉਹਨਾਂ ਦੇ ਨਾਲ ਸਾਡਾ ਹਿੱਤ ਹੈ ਵਿਕਾਰਾਂ ਦੇ ਨਾਲ।
ਹਾਰ ਜੁਆਰ ਜੂਆ ਵਿਧੇ,
ਜਿਸ ਪ੍ਰਕਾਰ ਸਾਧ ਸੰਗਤ ਜੀ ਜੂਆ ਹਾਰ ਜੁਆਰ ਜੂਆ ਉਹਦੇ ਜੂਆ ਖੇਡਣ ਵਾਲਾ ਜੂਏਬਾਜ਼ ਜਿਹੜਾ ਹੁੰਦਾ ਹੈ ਉਹ ਜੂਏ 'ਚ ਹਾਰ ਜਾਂਦਾ, ਫਿਰ ਪੱਗ ਵੀ ਹਾਰ ਜਾਂਦਾ, ਜੁੱਤੀ ਵੀ, ਕੁੜਤਾ ਵੀ, ਘਰ ਦੀਆਂ ਟੂੰਬਾਂ ਵੀ, ਪਾਂਡਵਾਂ ਤਾਂ ਦ੍ਰੋਪਦਾ ਵੀ ਹਾਰਤੀ ਸੀ, ਆਪ ਵੀ ਹਾਰ ਗਏ, 12 ਸਾਲ ਦਸੌਂਤਾ ਕੱਟਣਾ ਪਿਆ। ਇਸੇ ਪ੍ਰਕਾਰ ਵਿਸ਼ੇ ਜਿਹੜੇ ਅੱਖਾਂ ਨਾਲ ਵੇਖਣਾ, ਸੁਣਨਾ, ਸੁੰਘਣਾ, ਇਹ ਵਿਸ਼ਿਆਂ 'ਚ ਜਿਹੜਾ ਇਹ ਜੂਆ ਹੈ, ਇਹ ਜੂਏ ਦੀ ਵਿਧੀ ਹੈ। ਇਹਦੇ ਜੂਆਰੇ ਜੀਵ ਜਿਹੜਾ ਜੂਏਬਾਜ਼ ਹੈ, ਹਾਰ ਜਾਂਦਾ ਜੂਏ ਦੀ ਨਿਆਈ।
ਇੰਦਰੀ ਵਸ ਲੈ ਜਿਤਨੋ,
ਇਹ ਇੰਦਰੀਆਂ ਦੇ ਵਿਸ਼ਿਆਂ 'ਚ ਲੱਗ ਲੱਗ ਕੇ ਇਹ ਬੜੇ ਬੜੇ ਦਾਅ ਭਰਦਾ ਰੂਪ ਵੇਖਣ ਦਾ, ਕੰਨਾਂ ਨਾਲ ਨਿੰਦਿਆ ਸੁਣਨ ਦਾ, ਇਹਨਾਂ ਦੇ ਵਸ ਕਰਕੇ ਆਪਣੇ ਆਪ ਨੂੰ
ਇੰਦਰੀ ਵਸ ਲੈ ਜਿਤਨੋ।
ਇੰਦਰੀਆਂ ਦੇ ਵਿਸ਼ਿਆਂ ਦੇ ਵਸ ਹੋ ਕੇ ਲੈ ਕੇ ਇਹਨਾਂ ਨੇ ਆਪਣੇ ਆਪ ਨੂੰ ਜਿਤਾ ਲਿਆ ਹੈ, ਜਿੱਤਣਾ ਕੀਤਾ ਹੈ। ਮਾਇਆ ਨੇ ਇਹਨਾਂ 'ਚ ਲੈ ਕਰਕੇ ਜਿੱਤ ਲਿਆ ਹੈ।
ਹਰਨ ਭਰਨ ਸੰਪੂਰਨਾ,
ਜਿਹੜਾ ਪਰਮੇਸ਼ਰ ਹਰਨ ਅੱਖ ਦੇ ਮੀਚਣ ਨਾਲ ਸਾਰੀ ਸ੍ਰਿਸ਼ਟੀ ਨੂੰ ਹਰ ਸਕਦਾ, ਲੈ ਕਰ ਸਕਦਾ। ਹਰਨ ਭਰਨ ਜਾਂ ਕਾ ਨੇਤਰ ਫੋਰ, ਅੱਖ ਦੇ ਮੀਚਣ ਨਾਲ ਸਾਰੀ ਸ੍ਰਿਸ਼ਟੀ ਨੂੰ ਪਰਲੋਂ ਕਰ ਸਕਦਾ ਹੈ, ਤੇ ਜਿਹੜਾ ਅੱਖ ਦੇ ਖੋਲਣ ਨਾਲ ਸਾਰਿਆਂ ਨੂੰ ਭਰਤੀ ਪੂਰਤੀ ਕਰ ਸਕਦਾ, ਪਾਲਣਾ ਪੋਸ਼ਣਾ ਕਰ ਸਕਦਾ। ਜਿਹਦੇ ਅੱਖ ਦੇ ਫੁਰਕ ਦੇ ਵਿੱਚ ਜਗਤ ਨੂੰ ਰਚ ਲੈਣਾ ਤੇ ਪਰਲੋਂ ਕਰ ਲੈਣਾ, ਉਹ ਸਾਰੇ ਸੰਪੂਰਨ ਨੂੰ ਕਰਨ ਵਾਲਾ ਜਗਤ ਨੂੰ ਉਹ ਸਾਰਿਆਂ 'ਚ ਵਿਆਪਕ ਹੈ।
ਚਰਨ ਕਮਲ ਰੰਗ ਰਿਤਨੋ।
ਉਹਦੇ ਚਰਨਾਂ ਕਮਲਾਂ ਦੇ ਨਾਲ ਪ੍ਰੇਮ ਕਰਨਾ ਸੀ ਵਾਹਿਗੁਰੂ ਦੇ, ਉਹਦੇ ਰੰਗ ਪ੍ਰੇਮ ਨਾਲ ਰਿਤ ਨੂੰ ਖਾਲੀ ਤੁਰਿਆ ਫਿਰਦਾ, ਰੀਤਾ ਹੀ ਤੁਰਿਆ ਫਿਰਦਾ ਹੈ, ਖਾਲੀ ਤੁਰਿਆ ਫਿਰਦਾ ਹੈ। ਚਾਹੀਦਾ ਸੀ ਉਸ 'ਚ ਰੀਤ ਪ੍ਰੀਤ ਕਰਨੀ, ਪਰ ਰਿਤ ਨੂੰ ਇਹ ਖਾਲੀ ਤੁਰਿਆ ਫਿਰਦਾ ਹੈ।
ਨਾਨਕ ਉਧਰੇ ਸਾਧ ਸੰਗ,
ਸਤਿਗੁਰੂ ਜੀ ਕਹਿੰਦੇ ਨੇ ਸਾਧ ਸੰਗਤ ਕਰਕੇ ਉਹ ਉਧਰੇ ਹਨ।
ਕਿਰਪਾ ਨਿਧ ਮੈਂ ਦਿਤਨੋ।
ਕਿਰਪਾ ਨਿਧ ਹੈ ਪਰਮੇਸ਼ਰ ਮੇਰੇ ਤਾਂ ਜਿਨ੍ਹਾਂ ਨੂੰ ਇਹ ਬਖਸ਼ਿਸ਼ ਕੀਤੀ ਹੈ, ਸਾਨੂੰ ਆਪ ਨੇ ਦਿੱਤਾ ਹੈ, ਸੋ ਸਾਧ ਸੰਗਤ ਵਿੱਚ ਮਿਲ ਕਰਕੇ ਉਧਰ ਗਏ ਹਾਂ, ਮੇਰੇ ਤਾਂ ਇਹ ਆਪ ਨੇ ਸੰਗਤ ਬਖਸ਼ੀ ਹੈ।
ਗਉੜੀ ਮਹੱਲਾ ਪੰਜਵਾ। ਮੋਹਿ ਦਾਸ ਰੂ ਠਾਕੁਰ ਕੋ,
ਹੇ ਪਰਮੇਸ਼ਰ ਠਾਕੁਰ ਅਕਾਲ ਪੁਰਖ, ਮੈਂ ਆਪਦਾ ਦਾਸ ਦਾ ਦਾਸਾਂ ਦਾ ਦਾਸ, ਛੋਟਾ ਦਾਸ ਹਾਂ ਜੀ।
ਧਾਨ ਪ੍ਰਭ ਕਾ ਖਾਨਾ।
ਹੇ ਸੱਚੇ ਪਾਤਸ਼ਾਹ, ਅੰਨ ਆਦਿਕ ਇਹ ਸਭ ਪਦਾਰਥ ਤੇਰੇ ਦਿੱਤੇ ਹੀ ਧਾਨ ਅੰਨ ਖਾਨੇ ਹੈ। ਜਿਹੜਾ ਤੇਰਾ ਧਿਆਨ ਕਰਨਾ, ਇਹੋ ਹੀ ਤੇਰਾ ਧਾਨ ਖਾਨੇ ਹਾਂ।
ਰਹਾਉ ਐਸੋ ਹੈ ਰੇ ਖਸਮ ਹਮਾਰਾ,
ਇਹੋ ਜਿਹਾ ਮਾਲਕ ਅਕਾਲ ਪੁਰਖ ਹਮਾਰਾ ਤਮਾਮ ਦਾ ਸਾਡਾ ਹੀ ਭਾਈ।
ਖਿਨ ਮਹਿ ਸਾਜ ਸਵਾਰਨ ਹਾਰਾ।
ਇੱਕ ਖਿੰਦੇ ਚ ਸਰਵਣ ਮਨਨ ਧਿਆਸਨ ਆਦਿਕਾਂ ਨੂੰ ਸਾਜ ਕਰਕੇ ਅਪਰੋਖ ਗਿਆਨ ਨੂੰ ਸਵਾਰਨ ਵਾਲਾ ਹੈ। ਇੱਕ ਛਿਨ ਵਿੱਚ ਦੇਹਾਂ ਨੂੰ ਸਾਜ ਕਰਕੇ ਪਾਲਣਾ ਪੋਸਣਾ ਕਰਕੇ ਸਵਾਰਨ ਵਾਲਾ ਸਾਰੇ ਅੰਗ ਪਤੰਗ ਆਦਿਕਾਂ ਨੂੰ ਖਿਨਵਾ ਇੱਕ ਛਿਨ ਦੇ ਵਿੱਚ ਹੀ ਜਗਤ ਬ੍ਰਹਮਾ ਆਦਿਕਾਂ ਨੂੰ ਸਾਜ ਕਰਕੇ ਸਾਰੀ ਸ੍ਰਿਸ਼ਟੀ ਨੂੰ ਸਵਾਰਨ ਵਾਲਾ ਹੈ।
ਕਾਮ ਕਰੀ ਜੇ ਠਾਕੁਰ ਭਾਵਾ,
ਇਹ ਜੈ ਪਾਠ ਦਮੇ ਸਾਹਿਬ ਦੀ ਬੀੜ ਚ ਹੁੰਦਾ ਹੈ। ਇਹਨਾਂ ਕਰਤਾਰਪੁਰ ਦੀਆਂ ਬੀੜਾਂ 'ਚ ਜੇ ਛਪਿਆ ਹੈ। ਕਾਮ ਕਰੀਜੈ ਠਾਕੁਰ ਭਾਵਾਂ, ਕਾਮ ਕਰੀਜੈ ਠਾਕੁਰ ਭਾਵਾਂ, ਜਿਹੜਾ ਠਾਕੁਰ ਅਕਾਲ ਪੁਰਖ ਨੂੰ ਭਾਉਂਦਾ ਹੈ ਨਾ ਕੰਮ, ਉਹ ਕੰਮ ਕਰੀ ਕਰਨਾ ਕਰੀਏ। ਕਾਮ ਕਰੀ ਜੈ ਠਾਕੁਰ ਭਾਵਾ, ਜੈ ਜਿਹੜਾ ਠਾਕੁਰ ਨੂੰ ਭਾਉਂਦਾ ਹੈ ਉਹ ਕੰਮ ਕਰੀਏ। ਜੇ ਕਰੀਜੇ ਕਰੀਜੇ ਪਾਠ ਕਰੀਏ, ਕਾਮ ਕਰੀਜੇ ਕੰਮ ਕਰੀਏ ਠਾਕੁਰ ਨੂੰ ਭਾਵਾਂ, ਜਿਸ ਕਰਕੇ ਇੰਨਾ ਹੀ ਅਰਥ ਬਣੇਗਾ। ਜੈ ਸ਼ਬਦ ਦਾ ਅਰਥ ਮਹਾਂਪੁਰਖ ਜੋ ਠਾਕੁਰ ਨੂੰ ਭਾਉਂਦਾ ਹੈ, ਜਿਸ ਠਾਕੁਰ ਨੂੰ ਭਾ ਜਾਈਏ ਉਹ ਕੰਮ ਕਰੀਏ, ਅਰਥ ਜੇ ਦਾ ਇਹ ਬਣੇਗਾ। ਕਾਮ ਕਰੀ ਜੈ ਠਾਕੁਰ ਭਾਵਾਂ, ਜਿਵੇਂ ਠਾਕੁਰ ਨੂੰ ਭਾ ਜਾਵਾਂ ਉਹ ਕੰਮ ਨੂੰ ਕਰਨਾ ਕਰੀਏ, ਐਵੇਂ ਕਾਮ ਦੀਆਂ ਕਲਾ 'ਚ ਹੀ ਨਾ ਫਸੇ ਰਹੀਏ।
ਏਕ ਏਕ ਕਾਮ ਕਰੀ ਜੇ ਠਾਕੁਰ ਭਾਵਾ, ਗੀਤ ਚਰਤ ਪ੍ਰਭ ਕੇ ਗੁਣ ਗਾਵਾ।
ਅਤੇ ਪਰਮੇਸ਼ਰ ਨੂੰ ਕਿਹੜੇ ਭਾਉਂਦੇ ਆ ਕੰਮ? ਕਹਿੰਦੇ ਨੇ ਗੀਤ ਚਰਤ ਪ੍ਰਭ ਕੇ ਗੁਣ ਗਾਵਾਂ। ਗੀਤ ਮਹਾਰਾਜ ਸਾਹਿਬ ਦੇ ਜਿਹੜੇ ਚਰਿੱਤਰ ਹੈ ਨਾ, ਕੌਂਤਕ ਕੀਤੇ ਸਰਗੁਣ ਸਰੂਪ ਧਾਰ ਕੇ ਜਿਵੇਂ ਜੀਆਂ ਦਾ ਉਧਾਰ ਕੀਤਾ ਹੈ, ਉਹ ਗੀਤ Kirtan ਚ ਪਾ ਕੇ ਉਹ ਚਰਿੱਤਰਾਂ ਨੂੰ ਪ੍ਰਭੂ ਦਿਆਂ ਨੂੰ ਗੁਣਾਂ ਨੂੰ ਵਿੱਚ ਪਾ ਪਾ ਕੇ ਗਾਵਾਂ। ਅਤੇ ਗੀਤ ਜਸ ਰੂਪ ਜੋ ਮਹਾਰਾਜ ਚਰਿੱਤਰ ਕੌਂਤਕ ਹਨ ਅਤੇ ਪ੍ਰਭੂ ਦੇ ਨੂੰ ਉਹਨਾਂ ਨੂੰ ਗੁਣਾਂ ਨੂੰ Kirtan ਚ ਪਾ ਕੇ ਗਾਉਣਾ ਕਰੀਏ।
ਸਰਨ ਪਰਿਓ ਠਾਕੁਰ ਵਜੀਰਾ,
ਗੀਤ ਚਰਤ ਪ੍ਰਭ ਕੇ ਗੁਣ ਗਾਵਾਂ, ਗੀਤ ਜੋ ਗਾਉਂਦੇ ਆ ਸੰਤ ਮਹਾਤਮਾ ਪਰਮੇਸ਼ਰ ਦੇ, ਅਤੇ ਚਰਿੱਤਰ ਜੋ ਕਥਨ ਕਰਦੇ ਕਥਾ ਦੇ ਵਿੱਚ ਉਸ ਪ੍ਰਭੂ ਦੇ ਗੁਣਾਂ ਨੂੰ ਸੰਗਤ ਨਾਲ ਮਿਲ ਕੇ ਗਾਉਣਾ ਕਰਾਂ।
ਸਰਨ ਪਰਿਓ ਠਾਕੁਰ ਵਜੀਰਾ।
ਹੇ ਠਾਕੁਰ ਅਕਾਲ ਪੁਰਖ, ਤੇਰੇ ਸੰਤ ਜਿਹੜੇ ਵਜ਼ੀਰ ਹਨ, ਇਹਨਾਂ ਦੀ ਅਸੀਂ ਸ਼ਰਨ ਪਏ ਹਾਂ।
ਤਿਨਾ ਦੇਖ ਮੇਰਾ ਮਨ ਧੀਰਾ।
ਉਹ ਜਿਹੜੇ ਵਜ਼ੀਰ ਮਹਾਰਾਜ ਤੇਰੇ ਹਨ, ਤੇਰੀ ਸ਼ਰਨ ਪਏ ਰਹਿੰਦੇ ਐ। ਸਾਡਾ ਮਨ ਵੀ ਉਹਨਾਂ ਨੂੰ ਵੇਖ ਕੇ ਵੀ ਐਡੇ ਵੱਡੇ ਹੋ ਕੇ ਫੇਰ ਵੀ ਤੇਰੀ ਓਟ ਰੱਖਦੇ ਆ, ਹੰਕਾਰ ਨਹੀਂ ਕਰਦੇ। ਇਹਨਾਂ ਨੂੰ ਵੇਖ ਕੇ ਮੇਰਾ ਮਨ ਵੀ ਧੀਰਜ ਵਾਲਾ ਹੋ ਗਿਆ ਕਿ ਧੰਨ ਮਹਾਰਾਜ ਦੇ ਸੰਤ ਵਜ਼ੀਰ ਹਨ ਜੋ ਪਰਮੇਸ਼ਰ ਦੀ ਸ਼ਰਨ ਪਏ ਰਹਿੰਦੇ ਹਨ।
ਏਕ ਟੇਕ ਏਕੋ ਆਧਾਰਾ।
ਇੱਕੇ ਦੀ ਓਟ ਹੈ ਮਨ ਕਰਕੇ, ਇੱਕੇ ਦਾ ਆਧਾਰ ਹੈ ਤਨ ਕਰਕੇ, ਇੱਕੇ ਦਾ ਆਧਾਰ ਹੈ ਪਰਲੋਕ ਵਾਸਤੇ, ਇੱਕੇ ਦੀ ਟੇਕ ਹੈ ਇਸ ਲੋਕ ਵਾਸਤੇ।
ਜਨ ਨਾਨਕ ਹਰ ਕੀ ਲਾਗਾ ਕਾਰਾ।
ਸਤਿਗੁਰੂ ਜੀ ਕਹਿੰਦੇ ਇਸ ਪ੍ਰਕਾਰ ਹਰੀ ਦੀ ਭਗਤੀ ਰੂਪ ਕਾਰ ਚ ਲੱਗੇ ਹੋਏ ਹਾਂ।
ਗਉੜੀ ਮਹੱਲਾ ਪੰਜਵਾ। ਹੈ ਕੋਈ ਐਸਾ ਹਉਮੈ ਤੋਰੈ।
ਕੋਈ ਹੈ ਭਾਈ ਬੰਗਾਰ ਕੇ, ਜਿਵੇਂ ਕਹੀਏ ਕੋਈ ਯੋਧਾ ਹੈ ਵੀ ਜਿਹੜਾ ਨਿਕਲੇ ਸ਼ੇਰ ਦਾ ਸ਼ਿਕਾਰ ਕਰੇ, ਇਸ ਪ੍ਰਕਾਰ ਕੋਈ ਭਾਗਾਂ ਵਾਲਾ ਨਿਕਲਦਾ। ਇਸੇ ਪ੍ਰਕਾਰ
ਹੈ ਕੋਈ ਐਸਾ ਹਉਮੈ ਤੋਰੈ।
ਕੋਈ ਐਸਾ ਹੈ ਭਾਈ ਵੰਗਾਰ ਕੇ ਮਹਾਰਾਜ ਕਹਿੰਦੇ ਹੈ ਜਿਹੜਾ ਦੇਹ ਦੀ ਹਉਮੈ ਨੂੰ ਤੋੜ ਦੇਵੇ, ਆਪਦੀ ਦੇਹ ਦੀ ਹੰਗਤਾ ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਇਹ ਦ્વੈਤ ਨੂੰ ਮੇਟ ਕੇ ਇੱਕੋ ਹੋਏ। ਜੇ ਕੋਈ ਹੈ ਦੁਨੀਆ 'ਚ ਬਲੀ ਇਹੋ ਜਿਹਾ ਸੂਰਮਾ, ਕੋਈ ਭਾਗਾਂ ਵਾਲਾ ਕੋਈ ਹੈ ਜਿਹੜਾ ਹਉਮੈ ਦੇ ਤਾਂ ਤੋੜ ਲਵੇ।
ਇਸ ਮੀਠੀ ਤੇ ਇਹੋ ਮਨ ਹੋਰੈ।
ਇਹ ਜਿਹੜੀ ਮਾਇਆ ਹੈ ਮਿੱਠੇ ਤੇਲੀਏ ਦੀ ਨਹੀਂ ਆਈ ਤੇ ਲੱਗਦੀ ਮਿੱਠੀ ਹੈ, ਜਿਵੇਂ ਜ਼ਹਿਰੀਲੇ ਲੱਡੂ ਹੁੰਦੇ ਤੋਂ ਮਿੱਠੇ ਹੁੰਦੇ ਤੇ ਮਗਰੋਂ ਫੇਫੜਿਆਂ ਨੂੰ ਪਾੜ ਦਿੰਦੇ ਜ਼ਹਿਰ ਦੇ ਨਾਲ। ਇਸੇ ਪ੍ਰਕਾਰ ਜਿਹੜੀ ਖਾਣ ਨੂੰ ਮਿੱਠੀ ਲੱਗਦੀ ਹੈ, ਮੁਖ ਮੀਠੀ ਖਾਈ ਕੋ ਰਾਏ, ਮੂੰਹੋਂ ਮਿੱਠੀ ਲੱਗਦੀ ਖਾਣ ਵੇਲੇ ਤੇ ਮਗਰੋਂ ਕੁੜੱਤਣ ਚਾੜ ਦਿੰਦੀ ਹੈ ਵਿਸ਼ਿਆਂ ਦੀ। ਵਿਖੇ ਕੁੜੱਤਣ ਸਗਲ ਮੈਂ ਜਗਤ ਰਹੀ ਲਪਟਾਏ, ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਮ। ਇਹ ਜਿਹੜੀ ਮਿੱਠੀ ਲੱਗਦੀ ਹੈ, ਨਿੱਕੇ ਬੱਚੇ ਨੂੰ ਪੈਸਾ ਫੜਾ ਦੇ ਉਹ ਵੀ ਛੱਡਣ ਨੂੰ ਤਿਆਰ ਨਹੀਂ। ਸੋ ਇਸ ਪ੍ਰਕਾਰ ਹੀ ਜਿਹੜੀ ਮਿੱਠੀ ਇਹ ਮਾਇਆ ਪਿਆਰੀ ਲੱਗਦੀ ਹੈ, ਇਸ ਵੱਲੋਂ ਮਨ ਨੂੰ ਜਿਹੜਾ ਹੋੜ ਲਵੇ, ਰੋਕ ਲਵੇ।
ਰਹਾਉ ਅਗਿਆਨੀ ਮਾਨੁਖ ਭਇਆ।
ਇਹ ਮਨੁੱਖ ਜਿਹੜਾ ਹੈ ਮਾਣ ਦਾ ਖਾਧਾ ਹੋਇਆ, ਮਨੂ ਦੀ ਬੰਸ ਆਪਣੇ ਆਪ ਨੂੰ ਕਹਾਉਂਦਾ ਹੈ, ਸੋ ਅਗਿਆਨ ਦੇ ਸਹਿਤ ਹੋ ਗਿਆ ਹੈ ਅਗਿਆਨੀ।
ਜੋ ਨਾਹੀ ਸੋ ਲੋਰੈ।
ਜਿਹੜਾ ਪਦਾਰਥ ਇਹਦੇ ਕੰਮ ਨਹੀਂ ਆਉਣਾ ਉਹਨਾਂ ਨੂੰ ਲੋੜਦਾ ਹੈ। ਜਿਵੇਂ ਬੱਚੇ ਦਾ ਸੁਭਾਅ ਹੁੰਦਾ ਅੱਗ ਨੂੰ ਹੱਥ ਪਾਉਣਾ ਚਾਹੁੰਦਾ ਹੈ, ਇਸੇ ਪ੍ਰਕਾਰ ਸਾਧ ਸੰਗਰੀ ਅਗਨ ਸਰਪ ਕਰ ਮੇਲੈ, ਸੱਪ ਨੂੰ ਤੇ ਅੱਗ ਨੂੰ ਹੱਥ ਪਾਉਣਾ ਚਾਹੁੰਦਾ ਹੈ। ਮਾਤਾ ਪਿਤਾ ਕੰਠ ਲਾ ਰੱਖੈ, ਅੰਧ ਸਹਿਜ ਤਉ ਖੇਲੈ। ਇਸੇ ਪ੍ਰਕਾਰ ਇਹ ਅਗਿਆਨੀ ਦਾ ਐਸਾ ਸੁਭਾਅ ਹੈ, ਜਿਹੜੇ ਪਦਾਰਥ ਨਾਲ ਨਹੀਂ ਜਾਣੇ, ਜਿਨ੍ਹਾਂ ਕਰਕੇ ਸੁਖ ਨਹੀਂ ਨਿਕਲਣੇ, ਉਹਨਾਂ ਨੂੰ ਇਹ ਲੋੜਦਾ ਰਹਿੰਦਾ ਹੈ।
ਰੈਣ ਅੰਧਾਰੀ ਕਾਰੀਆ।
ਰੈਣ ਅੰਧਿਆਰੀ ਕਾਰੀ ਹੈ, ਇਹ ਰਾਤ ਜਿਹੜੀ ਅਵਸਥਾ ਹੈ ਸਾਡੀ ਤੇ ਪਾਪਾਂ ਕਰਕੇ ਅੰਧੇਰੀ ਹੋ ਰਹੀ ਹੈ। ਬਹੁਤ ਸਾਰੇ ਪਾਪ ਕਰਦੇ ਹਾਂ, ਅਵਿਦਿਆ ਰੂਪੀ ਰਾਤ ਵਿੱਚ ਕਾਲਾ ਪੁਣਾ ਜਿਹੜੇ ਪਾਪ ਕਰਦੇ, ਅਵਸਥਾ ਰੂਪੀ ਰਾਤ ਹੈ ਅਤੇ ਅਵਿਦਿਆ ਦਾ ਹਨੇਰਾ ਹੈ ਤੇ ਪਾਪਾਂ ਕਰਕੇ ਅਤਿਅੰਤ ਕਾਲੀ ਗਾੜੀ ਹੋ ਰਹੀ ਹੈ।
ਕਵਨ ਜੁਗਤ ਜਿਤ ਭੂਰੈ।
ਕਿਹੜਾ ਹੀ ਜੁਗਤੀ ਹੋ ਸਕਦੀ ਜਿਸ ਕਰਕੇ ਦਿਨ ਚੜ੍ਹ ਜੇ, ਸੋ ਗਿਆਨ ਰੂਪੀ ਸੂਰਜ ਚੜ੍ਹ ਜਾਵੇ, ਉਹ ਕਿਹੜੀ ਜੁਗਤ ਹੈ ਦੱਸੋ ਆਪ।
ਭ੍ਰਮ ਤੋਂ ਭ੍ਰਮ ਤੋਂ ਹਾਰਿਆ।
ਇਹ ਮਹਾਰਾਜ ਮੈਂ ਭਰਮ ਦਾ ਭਰਮ ਦਾ ਜੂਨਾਂ ਚ ਹਾਰ ਚੁੱਕਾ ਹਾਂ।
ਅਨਕ ਵਿਧੀ ਅਨਕ ਵਿਧੀ ਕਰ ਟੋਰੈ।
ਅਨੇਕਾਂ ਜੁਗਤੀਆਂ ਵਾਲਿਆਂ ਵੀ ਦਰਸ਼ਨ ਕੀਤੇ ਹੈ ਤੇ ਅਨੇਕਾਂ ਵਿਧੀਆਂ ਦੁਆਰਾ ਟੋਲਣਾ ਵੀ ਕੀਤਾ ਹੈ।
ਕਹੋ ਨਾਨਕ ਕਿਰਪਾ ਭਈ, ਸਾਧ ਸੰਗਤ ਨਿਧ ਮੋਰੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਸਾਧ ਸੰਗਤ ਚੋਂ ਸਾਨੂੰ ਖਜ਼ਾਨਾ ਮਿਲਿਆ ਨਾਮ ਦਾ। ਉੱਥੋਂ ਇਹ ਸਾਰੇ ਭਰਮ ਆਦਿਕ ਜਿੰਨੇ ਸੀ ਪਰਦੇ ਚੱਕੇ ਗਏ, ਜਾਂ ਕੋਟ ਸੂਰ ਨਾਨਕ ਪ੍ਰਗਾਸ ਪ੍ਰਾਪਤ ਹੋਇਆ।
ਗਉੜੀ ਮਹੱਲਾ ਪੰਜਵਾ। ਚਿੰਤਾ ਮਨ ਕਰਣਾ ਮਈ,
ਇਹ ਭਾਈ ਸਾਰੀਆਂ ਚਿੰਤਾ ਨੂੰ ਪੂਰੀਆਂ ਕਰਨ ਵਾਲਾ ਵਾਹਿਗੁਰੂ ਚਿੰਤਾਮਣੀ ਦੀ ਨਿਆਈ ਹੈ। ਚਿੰਤਾਮਣੀ ਨੂੰ ਹਨੇਰੇ 'ਚ ਰੱਖ ਦਈਏ ਤੇ ਸਾਰੇ ਚਾਨਣੀ ਚਾਨਣ ਕਰ ਦਿੰਦੀ ਹੈ। ਜਿਵੇਂ ਇੱਕ ਆਦਮੀ ਪੜ੍ਹਦੇ ਸਨਗੇ ਕਾਣ ਦੇ ਤਾਈਂ, ਕਾਣ ਪੜ੍ਹਦਿਆਂ ਪੜ੍ਹਦਿਆਂ ਜਿਸ ਵਕਤ ਉਹਨਾਂ ਦੇ ਲੋਹੇ ਦੇ ਜਿਹੜੇ ਸ਼ਸਤਰ ਸੀ ਉਹ ਸੋਨੇ ਦੇ ਬਣ ਗਏ, ਉਹ ਪਾਰਸ ਦੀ ਵੱਟੀ ਉਹਨਾਂ ਨੂੰ ਮਿਲ ਗਈ, ਬੜੇ ਖੁਸ਼ ਹੋਏ। ਅਤੇ ਫੇਰ ਪੜ੍ਹਦਿਆਂ ਪੜ੍ਹਦਿਆਂ ਨੂੰ ਫੇਰ ਸਾਧ ਸੰਗਤ ਜੀ ਚਿੰਤਾਮਣੀ ਮਿਲ ਗਈ ਖਾਣ ਚੋਂ, ਉਹ ਜਿਵੇਂ ਚੰਦਰਮਾ ਚੜ੍ਹ ਜਾਂਦਾ ਐ ਸਾਰੀ ਕਾਣ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਉਸ ਪ੍ਰਕਾਸ਼ ਨੂੰ ਲੈ ਕੇ, ਚਿੰਤਾਮਣੀ ਨੂੰ ਲੈ ਕੇ ਪਾਤਸ਼ਾਹ ਨੂੰ ਮਿਲ ਪਏ। ਇਸੇ ਪ੍ਰਕਾਰ ਸਾਧ ਸੰਗਤ ਜੀ ਪਰਮੇਸ਼ਰ ਦੀ ਭਗਤੀ ਹੈ ਜਿਹੜੀ ਇਹ ਪਾਰਸ ਹੈ, ਜਿਨ੍ਹਾਂ ਦੇ ਮਨ ਆਦਿਕ ਲਾਗੇ ਇਸ ਦੇ ਨਾਲ ਉਹ ਸਾਰੇ ਸੁੱਧ ਬਣ ਗਏ ਸੋਨੇ ਦੀ ਨਿਆਈ। ਅਤੇ ਇਸੇ ਪ੍ਰਕਾਰ ਚਿੰਤਾਮਣੀ ਦੀ ਨਿਆਈ ਬ੍ਰਹਮ ਵਿਦਿਆ ਹੈ, ਜਿਨ੍ਹਾਂ ਨੂੰ ਪ੍ਰਾਪਤ ਹੋ ਗਈ ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਜਿਵੇਂ ਚੰਦਰਮਾ ਚੜ੍ਹ ਜਾਂਦਾ ਹੈ, ਹਨੇਰਾ ਮਿਟ ਜਾਂਦਾ ਹੈ, ਐਂ ਸਾਰੇ ਭਰਮ ਚੱਕੇ ਗਏ, ਉਹਨਾਂ ਨੂੰ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕਰਤੀ। ਸੋ ਵਾਹਿਗੁਰੂ ਆਪ ਹੀ ਨਾਨਕ ਕਹਿ ਚੇਤ ਚਿੰਤਾਮਣ ਕਹਿ ਵੀ ਉਤਰੇ ਪਾਰਾ। ਵਾਹਿਗੁਰੂ ਦਾ ਨਾਮ ਹੀ ਚਿੰਤਾਮਣ ਇੱਥੇ ਮਹਾਰਾਜ ਕਹਿੰਦੇ ਹਨ। ਨੌਵੇਂ ਪਾਤਸ਼ਾਹ ਨੇ ਜਿਵੇਂ ਕਿਹਾ ਹੈ, ਚਿੰਤਾ ਮਨ,
ਕਰਣਾ ਮਈ, ਚਿੰਤਾ ਮਨ ਕਰਣਾ ਮਈ।
ਮਨ ਦੀਆਂ ਚਿੰਤਾ ਨੂੰ ਮੇਟਣ ਵਾਲਾ, ਸਭ ਕਾਮਨਾ ਪੂਰੀਆਂ ਕਰਨ ਵਾਲਾ ਚਿੰਤਾਮਣੀ ਹੈ ਤੇ ਕਰੁਣਾਮਈ ਕਿਰਪਾਲੂ ਸਰੂਪ ਹੈ।
ਸੁਨਤ ਜਸੋ ਕੋਟ ਅਗ ਖਏ।
ਸੱਚੇ ਪਾਤਸ਼ਾਹ ਦਾ ਜਸ ਸੁਣਨ ਨਾਲ ਕਰੋੜਾਂ ਜਨਮਾਂ ਦੇ, ਕਰੋੜ ਪੁਰਖਾਂ ਦੇ ਅਗ ਪਾਪ ਜਿਹੜੇ ਸੀ ਖਏ ਨਾਸ ਹੋ ਗਏ।
ਚਿੰਤਾ ਮਨ ਕਰਨਾ ਮੈ ਰਹਾਉ, ਦੀਨ ਦਇਆਲਾ ਪਾਰ ਬ੍ਰਹਮ।
ਚਿੰਤਾ ਮਨ ਕਰਨਾ ਮੈਂ ਚਿੰਤਾ ਦੇ ਮਣੀ ਹੈ, ਕਿਰਪਾਲੂ ਸਰੂਪ ਹੈ। ਇਹ ਕੈਸਾ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਪਾਰਬ੍ਰਹਮ ਪਰਮੇਸ਼ਰ ਹੈ।
ਜਾ ਕੈ Simran ਸੁਖ ਭਏ।
ਜਿਸ ਦਾ Simran ਕਰਨੇ ਕਰਕੇ ਸੁਖ ਸਭ ਪ੍ਰਾਪਤ ਹੋਏ ਹਨ।
ਅਕਾਲ ਪੁਰਖ ਅਗਾਧ ਬੋਧ,
ਅਕਾਲ ਪੁਰਖ ਨਾਮ ਸਤਿਗੁਰੂ ਨਾਨਕ ਦੇਵ ਜੀ ਨੇ ਮਾਰੂ ਸੋਹਲਿਆਂ 'ਚ ਪਹਿਲਾਂ ਉਚਾਰਨ ਕੀਤਾ, ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ। ਇੱਥੇ ਪੰਜਵੇਂ ਪਾਤਸ਼ਾਹ ਕਹਿੰਦੇ ਹਨ,
ਅਕਾਲ ਪੁਰਖ ਅਗਾਧ ਬੋਧ।
ਅਕਾਲ ਕਾਲ ਤੋਂ ਰਹਿਤ ਹੈ, ਪੁਰਖ ਸਾਰੇ ਥਾਂ 'ਚ ਪੂਰਨ ਹੈ, ਅਗਾਧ ਬੇਅੰਤ ਹੈ ਤੇਰਾ ਬੋਧ ਵਿਚਾਰ।
ਸੁਨਤ ਜਸੋ ਕੋਟ ਅਗ ਖਏ,
ਸੁਣਨੇ ਕਰਕੇ ਆਪ ਦਾ ਜਸ ਕਰੋੜਾਂ ਜਨਮਾਂ ਦੇ ਅਗ ਪਾਪ ਖਏ ਨਾਸ ਹੋ ਗਏ।
ਕਿਰਪਾ ਨਿਧ ਪ੍ਰਭ ਮਇਆ ਧਾਰ।
ਹੇ ਕਿਰਪਾ ਦੇ ਸਮੁੰਦਰ ਅਕਾਲ ਪੁਰਖ ਪ੍ਰਭੂ ਜੀ, ਮੈਂ ਕਿਰਪਾ ਦ੍ਰਿਸ਼ਟੀ ਧਾਰੋ ਸਾਡੇ ਤੇ।
ਨਾਨਕ ਹਰ ਹਰ ਨਾਮ ਲਏ।
ਸਤਿਗੁਰੂ ਜੀ ਕਹਿੰਦੇ ਨੇ, ਹਰ ਹਰ ਪਰਮੇਸ਼ਰ ਆਪਦੇ ਨਾਮ ਨੂੰ ਲੈਣਾ ਕਰੀਏ।
ਗਉੜੀ ਪੂਰਬੀ ਮਹੱਲਾ ਪੰਜਵਾ। ਮੇਰੇ ਮਨ ਸਰਨ ਪ੍ਰਭੂ ਸੁਖ ਪਾਏ।
ਇਹ ਮੇਰੇ ਪਿਆਰੇ ਮਨ, ਵਾਹਿਗੁਰੂ ਦੀ ਸ਼ਰਨ ਪੈਣੇ ਕਰਕੇ ਸੁਖ ਪਾਇਆ ਹੈ, ਜਿਸ ਕਿਸੇ ਨੇ ਪਾਇਆ ਹੈ ਤੂੰ ਵੀ ਪਾਵੇਂਗਾ।
ਜਾ ਦਿਨ ਵਿਸਰੈ ਪ੍ਰਾਨ ਸੁਖ ਦਾਤਾ,
ਜਿਸ ਦਿਨ ਤੈਨੂੰ ਪ੍ਰਾਣਾਂ ਦਾ ਸੁੱਖਾਂ ਦਾ ਦਾਤਾ ਵਾਹਿਗੁਰੂ ਭੁੱਲ ਜਾਵੇ, ਪ੍ਰਾਣ ਦਾਤਾ ਸੁਖ ਦਾਤਾ,
ਸੋ ਦਿਨ ਜਾਤ ਅਜਾਏ।
ਉਹ ਦਿਨ ਸਾਰੇ ਅਜਾਏ ਬੇਟਿਕਾਣੇ ਦੇ ਜਾਂਦੇ, ਵਿਅਰਥ ਜਾਂਦੇ ਹਨ।
ਰਹਾਉ ਏਕ ਰੈਣ ਕੇ ਪਾਹੁਨ ਤੁਮ ਆਏ,
ਇੱਥੇ ਇੱਕ ਉਮਰ ਰੂਪੀ ਰਾਤ ਦੇ ਪ੍ਰਾਹੁਣਚਾਰੀ ਚ ਤੁਸੀਂ ਇਹ ਜੀਵ ਆਏ ਹੋ।
ਬਹੁ ਜੁਗ ਆਸ ਵਧਾਏ।
ਤੁਸੀਂ ਆਪਦੀ ਬਾਹਲੇ ਯੁੱਗਾਂ ਤੱਕ ਆਸ ਵਧਾਈ ਰੱਖਦੇ ਹੋ ਵੀ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਚਾਰੇ ਗੁਜ਼ਰ ਜਾਣਗੇ, ਅਸੀਂ ਨਹੀਂ ਮਰਨਾ। ਐਡੀ ਆਸਾ ਵਧਾਈ ਬੈਠੇ ਹੋ ਜਿਉਣ ਦੀ।
ਗ੍ਰਹਿ ਮੰਦਰ ਸੰਪੈ ਜੋ ਦੀਸੈ,
ਜਿਹੜੇ ਘਰ ਕੱਚੇ ਹਨ, ਮੰਦਰ ਪੱਕੇ ਹਨ, ਸੰਪੈ ਹਾਥੀ ਘੋੜੇ ਮਈਆਂ ਗਾਈਆਂ ਜੋ ਦਿਸਦੇ ਹਨ, ਇਹ ਤਾਂ ਜਿਵੇਂ ਬਿਰਛ ਦੀ ਛਾਂ ਹੁੰਦੀ ਬੰਦਿਆ, ਇਸ ਪ੍ਰਕਾਰ ਦੇ ਹਨ।
ਜਿਉ ਤਰਵਰ ਕੀ ਛਾਏ।
ਬਿਰਛ ਦੀ ਛਾਂ ਜਦੋਂ ਸੂਰਜ ਦੂਏ ਪਾਸੇ ਹੋ ਜੇ, ਉਦੋਂ ਬਦਲ ਕੇ ਦੂਏ ਪਾਸੇ ਹੋ ਜਾਂਦੀ ਹੈ। ਐਵੇਂ ਜਦੋਂ ਪਰਾਰਬ ਰੂਪੀ ਸੂਰਜ ਪੁੰਨੀਆਂ ਰੂਪ ਪਿੱਛੋਂ ਦੀ ਤਰਫ ਚਲਿਆ ਗਿਆ, ਉਦੋਂ ਇਹ ਸਾਰੇ ਪਦਾਰਥ ਛਾਂ ਦੇ ਬਦਲ ਵਾਂਗੂ ਨਾਸ ਹੋ ਜਾਣੇ ਹੈ, ਸਦਾ ਨਹੀਂ ਕਾਇਮ ਰਹਿਣੇ। ਇਹ ਕਿਉਂ ਇਹਨਾਂ ਵਿੱਚ ਲੱਗਾ ਹੋਇਆ ਹੈ?
ਤਨ ਮੇਰਾ ਸੰਪੈ ਸਭ ਮੇਰੀ,
ਇਹ ਸਰੀਰ ਤਾਂ ਮੇਰਾ ਮੰਨਿਆ ਹੈ, ਸਾਰੀ ਸੰਪੈ ਹਾਥੀ ਘੋੜੇ ਮੱਝਾਂ ਗਾਈਆਂ ਆਪਦੀਆਂ ਮੰਨੀਆਂ ਹਨ।
ਬਾਗ ਮਿਲਖ ਸਭ ਜਾਏ।
ਅਤੇ ਬਾਗ ਆਪਦੇ ਸਮਝੇ ਹੈ, ਮਿਲਕ ਜਗੀਰਾਂ ਆਪਦੀਆਂ ਸਮਝੀਆਂ, ਸਾਰੀਆਂ ਜਗ੍ਹਾ ਆਪਦੀਆਂ ਸਮਝੀਆਂ, ਇਹ ਸਭ ਜਾਏ ਚਲੀਆਂ ਜਾਣਗੀਆਂ।
ਦੇਵਨ ਹਾਰਾ ਬਿਸਰਿਓ ਠਾਕੁਰ,
ਜੋ ਦੇਵਨ ਵਾਲਾ ਪਰਮੇਸ਼ਰ ਸੁਆਮੀ ਉਹ ਤੈਨੂੰ ਭੁੱਲ ਚੁੱਕਾ ਹੈ।
ਖਿਨ ਮਹਿ ਹੋਤ ਪਰਾਏ।
ਉਹ ਖਿੰਨ ਦੇ ਵਿੱਚ ਇਹ ਸਾਰੇ ਪਦਾਰਥ ਪਰਾਏ ਹੋ ਜਾਣੇ, ਬਗਾਨੇ ਹੋ ਜਾਣੇ, ਜਿਨ੍ਹਾਂ ਤੂੰ ਆਪਣੇ ਮੰਨੀ ਬੈਠਾ ਹੈ।
ਪਹਿਰੈ ਬਾਗਾ ਕਰ ਇਸਨਾਨਾ,
ਅਤੇ ਤੂੰ ਇਉਂ ਕਰਦਾ, ਕਹਿੰਦੇ ਪਹਿਰਦਾ ਚੰਗੇ ਚੰਗੇ ਚਿੱਟੇ ਚਿੱਟੇ ਪੁਸ਼ਾਕੇ ਤੇ ਬੜੇ ਖੁਸ਼ਬੂਦਾਰ ਪਾਣੀਆਂ ਨਾਲ ਇਸ਼ਨਾਨ ਕਰਦਾ ਹੈ।
ਚੋਆ ਚੰਦਨ ਲਾਏ।
ਉੱਤੇ ਚੁਆ ਚੁਆ ਕੇ ਅਤਰ ਚੰਦਨ ਆਦਿਕਾਂ ਲਾਉਣਾ, ਮਹਿਕ ਨਿਕਲਣ ਵਾਸਤੇ ਮੈਨੂੰ ਵੇਖਣ ਵੀ ਚਲਿਆ ਜਾਂਦਾ ਹੈ ਨੌਜਵਾਨ।
ਨਿਰਭਉ ਨਿਰੰਕਾਰ ਨਹੀਂ ਚੀਨਿਆ,
ਇਸ ਕੰਮਾਂ 'ਚ ਫਸ ਗਿਆ, ਵਾਧੂ ਕੰਮਾਂ 'ਚ, ਨਿਰੰਕਾਰ ਜੋ ਨਿਰਭਉ ਪਰਮੇਸ਼ਰ ਨੂੰ ਜਾਣਿਆ ਨਹੀਂ ਹੈ ਤਾਂ
ਜਿਉ ਹਸਤੀ ਨਾਵਾਏ।
ਇਹ ਤਾਂ ਤੂੰ ਮਾਣ ਕਰਦਾ ਜਿਵੇਂ ਹਾਥੀ ਨੂੰ ਨਵਾ ਕੇ ਮਗਰ ਉਲਟ ਕੇ ਖੇਹ ਪਾ ਲੈਂਦਾ, ਐ ਤੇਰਾ ਹੰਕਾਰ ਕਰਨਾ ਚੰਗੇ ਵਸਤਰ ਪਹਿਰ ਕੇ ਹਾਥੀ ਨੂੰ ਇਸ਼ਨਾਨ ਦੀ ਨਿਆਈ ਨਿਸਫਲੀ ਹੈ।
ਜੋ ਹੋਏ ਕਿਰਪਾਲ ਤਾਂ ਸਤਿਗੁਰ ਮੇਲੈ,
ਜੋ ਵਾਹਿਗੁਰੂ ਕਿਰਪਾਲੂ ਹੋਵੇ, ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ, ਤਾਂ ਸਤਿਗੁਰਾਂ ਦੇ ਨਾਲ ਇਹ ਜੀਵ ਨੂੰ ਮੇਲ ਦਿੰਦਾ ਹੈ।
ਸਭ ਸੁਖ ਹਰ ਕੇ ਨਾਏ।
ਤੇ ਸਤਿਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਪਰਮੇਸ਼ਰ ਦੇ ਨਾਮ ਨਾਲ ਜੋੜ ਦਿੰਦੇ ਹੈ, ਫਿਰ ਸਾਰੇ ਸੁਖ ਮਹਾਰਾਜ ਦੇ ਨਾਮ ਕਰਕੇ ਪ੍ਰਾਪਤ ਹੁੰਦੇ ਹਨ।
ਮੁਕਤ ਭਇਆ ਬੰਧਨ ਗੁਰ ਖੋਲੇ,
ਉਹ ਪੁਰਖ ਮੁਕਤ ਹੋ ਗਿਆ ਸੰਸਾਰ ਤੇ, ਉਹਨਾਂ ਦੇ ਜੰਮਣ ਮਰਨ ਦੇ ਬੰਧਨ, ਕਰਤਾ ਭੁਗਤਾ ਦੇ ਬੰਧਨ, ਹਉਮੈ ਮਮਤਾ ਦੇ ਬੰਧਨ ਸਤਿਗੁਰੂ ਜੀ ਨੇ ਖੋਲ ਦਿੱਤੇ ਹਨ।
ਜਨ ਨਾਨਕ ਹਰ ਗੁਣ ਗਾਏ।
ਜੋ ਗੁਰੂ ਸਾਹਿਬ ਜੀ ਕਹਿੰਦੇ ਜਨ ਬਣ ਕੇ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ।